ਪੰਜਾਬੀਆਂ ਬਾਰੇ ਕਿਹਾ ਜਾਂਦਾ ਕਿ ਪੰਜਾਬੀ ਲੋਕ ਇੰਨੇ ਹਿੰਮਤੀ ਆ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੂਹ ਪੱਟ ਕੇ ਪਾਣੀ ਪੀ ਲੈਂਦੇ ਆ। ਪਰ ਤੁਹਾਡੀਆਂ ਜਿਹੜੀਆਂ ਮੈਂ ਗੱਲਾਂ ਪਿਛਲੀ ਵਾਰ ਵੀਡੀਓ 'ਚ ਵੀ ਸੁਣੀਆਂ, ਤੁਸੀਂ ਕਿਹਾ ਵੀ ਪੰਜਾਬੀ ਕੀ ਵਿਹਲੜ ਹੋ ਗਏ ਆ, ਪੰਜਾਬੀ ਪੰਜਾਬੀ ਕੰਮ ਕਰਨ ਜੋਗੇ ਰਹੀ ਨਹੀਂ ਰਹੇ।
ਨਹੀਂ, ਉਹ ਪੰਜਾਬੀ ਵਿਹਲੜ ਨਹੀਂ ਹੋ ਗਏ, ਪੰਜਾਬੀਆਂ ਇੱਕ ਦਿਸ਼ਾਹੀਣ, ਉਹਨਾਂ ਨੂੰ ਦਿਸ਼ਾਹੀਣ ਕਹਿ ਸਕਦੇ ਆ, ਕਿਉਂਕਿ ਮੌਜੂਦਾ ਜੋ ਰਾਜ ਕਰਦੀਆਂ ਪਾਰਟੀਆਂ ਜਾਂ ਰਾਜ ਸੱਤਾ ਦੇ ਵਿੱਚ ਭਾਗੀਦਾਰ ਪਾਰਟੀਆਂ, ਜਾਂ ਚਾਹੇ ਉਹ ਆਪੋਜੀਸ਼ਨ 'ਚ ਚਾਹੇ ਰੂਲਿੰਗ 'ਚ, ਜਾਂ ਉਹ ਲੋਕ ਜੋ ਬੁੱਧੀਜੀਵੀ ਵਰਗ ਹੈ ਜਿਹੜਾ ਕਿ ਆਪਣੇ ਆਪ ਨੂੰ ਕਹਾਉਂਦਾ ਬਹੁਤ ਜ਼ਿੰਮੇਵਾਰ ਹੈ, ਪਰ ਜ਼ਿੰਮੇਵਾਰੀ ਕੋਈ ਨਹੀਂ ਨਿਭਾ ਰਿਹਾ, ਉਹਨਾਂ ਲੋਕਾਂ ਨੇ ਸਾਡੇ ਨੌਜਵਾਨੀ ਨੂੰ ਕੋਈ ਸੇਧ ਨਹੀਂ ਦਈ। ਹੁਣ ਨੌਜਵਾਨ ਜੇ ਪੰਜਾਬ ਦਾ ਨੌਜਵਾਨ ਜੇ ਨਸ਼ਾ ਕਰਦਾ ਨਾ, ਮੇਰਾ ਖਿਆਲ ਨੌਜਵਾਨ ਦਾ ਕਸੂਰ ਘੱਟ ਹੈ, ਸਾਡੇ ਐਟਮੋਸਫੀਅਰ ਦਾ ਜ਼ਿਆਦਾ। ਐਟਮੋਸਫੀਅਰ ਕਿਹਨੇ ਪੈਦਾ ਕਰਿਆ? ਰਾਜ ਕਰਦੀਆਂ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਜਿਹੜੀ ਆਪੋਜੀਸ਼ਨ 'ਚ ਹੁੰਦੀ ਹੋਈ ਵੀ ਸਹੀ ਸੇਧ ਦੀ ਗੱਲ ਨਹੀਂ ਕਰਦੀਆਂ। ਨਵਾਂ ਹੀ ਸ਼ੋਸ਼ਾ ਆ ਗਿਆ ਵੀ ਲੋਕਾਂ ਨੂੰ ਲੋਕ ਲੁਭਾਉਣੀਆਂ ਗੱਲਾਂ। ਪੰਜਾਬੀ ਕਦੇ ਕਿਸੇ ਦੇ ਭੀਖ ਤੇ ਜੀਣਾ ਚਾਹੁੰਦਾ ਨਹੀਂ, ਇਹਦੀ ਜ਼ਮੀਰ ਹੈ ਪੰਜਾਬੀ ਦੀ, ਉਹ ਕਦੇ ਨਹੀਂ ਚਾਹੁੰਦਾ ਇਸ ਤਰ੍ਹਾਂ ਜਿਉਣਾ, ਉਹ ਅਣਖ ਨਾਲ ਜੀਣਾ ਚਾਹੁੰਦਾ। ਔਰ ਜਿਹੜੀ ਇਹ ਗੱਲਾਂ ਹੋਈਆਂ ਨਾ ਹੁਣ ਪਿਛਲੇ, ਮਤਲਬ ਹੁਣ ਚੱਲਦੀਆਂ, ਪੰਜਾਬੀ ਹਮੇਸ਼ਾ ਅੱਗੇ ਨੂੰ ਵਧਣਾ ਚਾਹੁੰਦਾ। ਜਦ ਉਹਨੂੰ ਰਸਤਾ ਨਹੀਂ ਦਿਖਦਾ, ਉਹਨੂੰ ਦਿਸ਼ਾ ਨਹੀਂ ਦਿਖਦੀ, ਉਹਦੀ ਦਸ਼ਾ ਉਸ ਦਿਸ਼ਾ ਨੂੰ ਚੱਲਣ ਚ ਉਹਦੀ ਚੱਲਣਾ ਸਹੀ ਨਹੀਂ ਹੁੰਦੀ, ਤਾਂ ਲੋਕ ਸਾਡੇ ਲੋਕ ਨਸ਼ਾ ਕਰਦੇ ਆ। ਔਰ ਤਾਂ ਹੀ ਪ੍ਰਵਾਸ ਦਾ ਇੱਕ ਅਲਟਰਨੇਟਿਵ ਉਸ ਚੋਂ ਨਿਕਲਿਆ, ਕਿਉਂਕਿ ਇੱਥੇ ਕੋਈ ਫਿਊਚਰ ਲੱਗਦਾ ਨਹੀਂ ਬੱਚਿਆਂ ਨੂੰ, ਉਹ ਇਸੇ ਕਰਕੇ ਬਾਹਰ ਨੂੰ ਜਾਈ ਜਾ ਰਹੇ ਆ। ਮੈਂ ਤਾਂ ਸਮਝਦਾ ਵੀ ਬੱਚਿਆਂ ਨਾਲੋਂ ਮੇਰੀ ਪੀੜ੍ਹੀ ਦੇ ਲੋਕ ਉਹ ਜ਼ਿਆਦਾ ਜ਼ਿੰਮੇਵਾਰ ਹੈ, ਜਿਹੜੇ ਸੇਧ ਦੇਣ 'ਚ ਨਾਕਾਮ ਰਹੇ ਆ, ਔਰ ਉਹ ਲੋਕ ਨਾਕਾਮ ਰਹੇ ਆ ਜਿਨ੍ਹਾਂ ਦੀ ਸੇਧ ਦੇਣ ਦੀ ਡਿਊਟੀ ਬਣਦੀ ਸੀ। ਆਸਾਂ ਬਹੁਤ ਜਾਗ ਗਈਆਂ ਲੋਕਾਂ ਦੀਆਂ, ਐਕਸਪੈਕਟੇਸ਼ਨ ਬਹੁਤ ਹੋ ਗਈਆਂ। ਹੁਣ ਜਿਹੜੇ ਬੱਚੇ ਖੇਤੀ ਕਰਦੇ ਆ, ਉਹ ਚਾਹੁੰਦੇ ਆ ਸਾਡੇ ਕੋਲ ਮੋਟਰਸਾਈਕਲ ਵੀ ਹੋਵੇ, ਮੋਬਾਈਲ ਵੀ ਸਾਡੇ ਹੱਥ 'ਚ ਹੋਵੇ, ਅਸੀਂ ਕਲੱਬਾਂ 'ਚ ਵੀ ਜਾਈਏ ਔਰ ਵਧੀਆ ਸਾਡੀਆਂ ਕੋਠੀਆਂ ਹੋਣ, ਅਸੀਂ ਸਾਡਾ ਸਟੈਂਡਰਡ ਬਾਕੀ ਦੇ ਲੋਕਾਂ, ਕਿਉਂਕਿ ਹੁਣ ਉਹ ਉਹ ਜ਼ਮਾਨਾ ਤਾਂ ਰਿਹਾ ਨਹੀਂ, ਹੁਣ ਪੂਰੀ ਦੁਨੀਆ ਇੱਕ ਪਿੰਡ ਬਣ ਗਈ ਹੈ। ਔਰ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਹੈ, ਇਹਨੇ ਸਾਨੂੰ ਮਤਲਬ ਬਹੁਤ ਨੇੜੇ ਲਿਆ ਦਿੰਦਾ। ਹਰ ਪੰਜਾਬੀ ਹਮੇਸ਼ਾ ਕਦੇ ਪਿਛਲੀ ਲਾਈਨ ਤੋਂ ਚੱਲਣਾ ਸਿੱਖਿਆ ਨਹੀਂ, ਇਹ ਤਾਂ ਚਾਹੁੰਦਾ ਮੈਂ ਮੂਹਰੇ ਮੂਹਰੇ ਜਾਵਾਂ। ਔਰ ਉਹੀ ਐਕਸਪੈਕਟੇਸ਼ਨ ਜਿਹੜੀ ਪੰਜਾਬੀ ਸਾਡੇ ਨੌਜਵਾਨ ਚਾਹੁੰਦੇ ਆ ਵੀ ਅਸੀਂ ਕਰੋ, ਉਸੇ ਚੋਂ ਪ੍ਰਵਾਸ ਨਿਕਲਦਾ, ਉਸੇ ਚੋਂ ਨਸ਼ੇ ਵੀ ਨਿਕਲਦੇ ਆ, ਉਸੇ ਚੋਂ ਨਿਰਾਸ਼ਾ ਨਿਕਲਦੀ ਆ। ਔਰ ਇਹ ਇਹ ਮੈਂ ਅਸੀਂ ਇਹ ਸੋਚਦੇ ਆ ਵੀ ਪੰਜਾਬ ਦੇ ਜਵਾਨਾਂ ਨੂੰ ਨਾ, ਪੰਜਾਬ ਦੇ ਜਿਹੜੇ ਬਜ਼ੁਰਗ ਹੈ, ਜਿਨ੍ਹਾਂ ਨੇ ਬੁੱਧੀਜੀਵੀ ਬੁੱਧੀਜੀਵੀ ਆ ਜਾਂ ਹੋਰ ਹੈ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਉਹ ਉਸ ਤਰ੍ਹਾਂ ਉਸ ਤਰੀਕੇ ਨਾਲ ਉਹ ਗੱਲ ਨਹੀਂ ਬਣੀ ਜਿਸ ਤਰ੍ਹਾਂ ਕਿ ਜਿਵੇਂ ਖੇਤੀ ਦੀ ਆਪਾਂ ਮੰਨਦੇ ਹਾਂ ਵੀ ਪੀਕ ਹੋ ਗਈ, ਇੱਕ ਕਿੱਲੇ ਚੋਂ ਵੀਹ ਵੀਹ ਪੱਚੀ ਪੱਚੀ ਕੁਇੰਟਲ ਨਿਕਲਣ ਲੱਗੀ ਕਣਕ, ਜੀਰੀ ਜੋ ਵੀ ਹੈ, ਅਲੱਗ-ਅਲੱਗ ਹੋ ਗਿਆ। ਪਰ ਹੁਣ ਇਸ ਤੋਂ ਵੱਧ ਮੁਨਾਫਾ ਨਹੀਂ, ਕਿਉਂਕਿ ਲਾਈਫ ਸਟੈਂਡਰਡ ਤਾਂ ਵੱਧ ਗਿਆ ਨਾ।
ਲਾਈਫ ਸਟੈਂਡਰਡ ਵੱਧ ਗਿਆ, ਜ਼ਰੂਰਤਾਂ ਜ਼ਰੂਰਤਾਂ ਵੱਧ ਗਈਆਂ, ਉਸਨੇ ਤਾਂ ਕਦੇ ਪਿੱਛੇ ਨੂੰ ਮੁੜਨਾ ਨਹੀਂ ਹੈਗਾ।
ਉਹ ਸਟੈਂਡਰਡ ਪਿੱਛੇ ਨਹੀਂ ਮੁੜ ਸਕਦਾ।
ਇਨਕਮ ਵਧਣੀ ਚਾਹੀਦੀ ਆ। ਇਨਕਮ ਵਧਣ ਦਾ ਹੁਣ ਖੇਤੀ 'ਚ ਤਾਂ ਇਹ ਸੰਭਾਵਨਾ ਰਹੀ ਨਹੀਂ ਹੈਗੀ। ਹੁਣ ਜ਼ਮੀਨਾਂ ਦੇ ਰੇਟ ਵੀ ਵੱਧ ਗਏ ਔਰ ਜ਼ਮੀਨਾਂ ਦੇ ਰੇਟ ਵਧਣ ਤੇ ਬੱਚਿਆਂ ਦੇ ਦਿਮਾਗ 'ਚ ਤਾਂ ਆਲਰੇਡੀ ਆਉਣਾ ਵੀ ਜੇ ਇੱਕ ਕਰੋੜ ਦੀ ਜ਼ਮੀਨ ਪਈ ਹੈ, ਇਹ ਇੱਕ ਕਰੋੜ ਕਿਤੇ ਅਸੀਂ ਪ੍ਰੋਫਿਟ ਕਰਕੇ ਹੋਰ ਦੁੱਗਣਾ ਮੁਨਾਫਾ ਕਮਾ ਕਮਾ ਸਕਦੇ ਹਾਂ। ਇਸੇ 'ਚ ਜ਼ਮੀਨਾਂ ਦਾ ਮੋਹ, ਕਿਸਾਨਾਂ ਦਾ, ਬੱਚਿਆਂ ਦਾ ਆਪਣੇ ਜ਼ਮੀਨਾਂ ਨਾਲ ਮੋਹ ਟੁੱਟਿਆ ਔਰ ਉਸ ਮੋਹ ਟੁੱਟਣ ਨੇ ਇਹਨਾਂ ਨੂੰ ਪ੍ਰਵਾਸ ਵੱਲ ਤੋਰਿਆ।